ਜਿੱਥੈ ਹਰਿ ਆਰਾਧੀਐ ਤਿੱਥੈ ਹਰ ਮਿੱਤ ਸਹਾਈ। ਹੁਣ ਬੰਦਾ ਪੁੱਛਦਾ, ਮਹਾਰਾਜ ਇਹ ਧਨ ਮੇਰੇ ਹੋਰ ਕਿੱਥੇ ਕਿੱਥੇ ਕੰਮ ਆ ਸਕਦਾ ਹੈ? ਮਹਾਰਾਜ ਕਹਿੰਦੇ ਜਿੱਥੇ ਜਿੱਥੇ ਵੀ, ਜਿੱਥੇ ਕਿਤੇ ਵੀ ਤੂੰ ਫਸ ਜਾਏ, ਤੈਨੂੰ ਲੋੜ ਪੈ ਜਾਏ, ਤੂੰ ਭਟਕ ਜਾਏ, ਤੂੰ ਡਰ ਜਾਏ, ਤੂੰ ਘਬਰਾ ਜਾਏ, ਤੂੰ ਚਿੰਤਾਤੁਰ ਹੋਵੇਂ, ਤੂੰ ਖੁਸ਼ੀ ਵਿੱਚ ਹੋਵੇਂ, ਗਮੀ ਵਿੱਚ ਹੋਵੇਂ, ਵਾਧੇ 'ਚ ਹੋਵੇਂ, ਘਾਟੇ 'ਚ ਹੋਵੇਂ, ਜਨਮ ਹੋ ਜਾਏ, ਮੌਤ ਹੋ ਜਾਏ, ਕੁਛ ਆ ਜਾਏ, ਕੁਛ ਚਲਾ ਜਾਏ, ਕੁਛ ਵਿਗੜ ਜਾਏ, ਕੁਛ ਸਵਰ ਜਾਏ, ਇਹਦਾ ਅਰਥ ਹੈ ਕਿਸੇ ਵੀ ਹਾਲਾਤ ਵਿੱਚ, ਕਿਸੇ ਵੀ ਸਿਚੁਏਸ਼ਨ ਵਿੱਚ, ਜਿੱਥੇ ਹਰ ਆਰਾਧੀਐ ਤੂੰ ਹਰੀ ਦਾ ਆਰਾਧਨ ਕਰੀ, ਨਾਮ ਧਨ ਨੂੰ ਇਕੱਤਰ ਕਰੀ, ਨਾਮ ਨਾਲ ਜੁੜੀ, ਉੱਥੇ ਕਿਰਪਾ ਇਹ ਵਰਤੇਗੀ, ਤਿੱਥੈ ਹਰ ਮਿੱਤ ਸਹਾਈ। ਵਾਹਿਗੁਰੂ ਸੱਚਾ ਪਾਤਸ਼ਾਹ ਮਿੱਤਰ ਬਣ ਕੇ ਤੇਰੇ ਨਾਲ ਖੜਾ ਹੋ ਜਾਏਗਾ, ਮਿੱਤਰ ਬਣ ਕੇ। ਧਿਆਨ ਵਿੱਚ ਰੱਖਿਓ ਸਾਧ ਸੰਗਤ, ਮਿੱਤਰ ਦਾ ਬੜਾ ਵੱਡਾ ਯੋਗਦਾਨ ਹੁੰਦਾ ਜ਼ਿੰਦਗੀ 'ਚ। ਕਈ ਥਾਂ ਤੇ ਜਿੱਥੇ ਰਿਸ਼ਤੇ ਕੰਮ ਨਹੀਂ ਆਉਂਦੇ, ਉੱਥੇ ਮਿੱਤਰ ਕੰਮ ਆ ਜਾਇਆ ਕਰਦੇ ਨੇ। ਮਿੱਤਰ ਸ਼ਬਦ ਬਾਰ-ਬਾਰ ਗੁਰਬਾਣੀ 'ਚ ਵਰਤਿਆ ਗਿਆ, ਗੁਰੂ ਸਾਹਿਬ ਨੇ ਵੀ ਮਿੱਤਰ ਸ਼ਬਦ ਵਰਤਿਆ। ਇੱਕ ਥਾਂ ਤੇ ਕਿਹਾ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਹੇ ਮੇਰੇ ਪਿਆਰੇ ਮਿੱਤਰ ਮਨ, ਤੂੰ ਮੇਰੀ ਗੱਲ ਸੁਣ, ਮਿਲਣ ਦਾ ਵੇਲਾ ਹੈ, ਆ ਆਪਾਂ ਮਿਲ ਕੇ ਨਾਮ ਜਪ ਲਈਏ। ਤਿੱਥੈ ਹਰ ਮਿੱਤ ਸਹਾਈ, ਮਿੱਤਰ ਬਣ ਕੇ ਸਹਾਇਤਾ ਕਰਦਾ ਹੈ। ਮਿੱਤਰ ਦਾ ਅਰਥ ਹੁੰਦਾ ਹੈ ਜਿਸ ਨਾਲ ਅਸੀਂ ਆਪਣੇ ਦਿਲ ਦੀ, ਆਪਣੇ ਅੰਦਰ ਦੀ ਹਰ ਇੱਕ ਗੱਲ ਬਿਨਾਂ ਕਿਸੇ ਝਿਜਕ ਤੋਂ ਸਾਂਝੀ ਕਰ ਸਕਦੇ ਹਾਂ, ਜਿੱਥੇ ਤੁਸੀਂ ਆਪਣਾ ਦਿਲ ਪੂਰੀ ਤਰ੍ਹਾਂ ਖੋਲ੍ਹ ਸਕਦੇ ਹੋ, ਜਿੱਥੇ ਤੁਹਾਨੂੰ ਕੋਈ ਸ਼ਰਮ, ਸੰਗ, ਝਾਕਾ ਬਿਲਕੁਲ ਨਹੀਂ ਹੈ, ਜਿੱਥੇ ਪੂਰੀ ਤਰ੍ਹਾਂ ਬੰਦਾ ਬੇਬਾਕੀ ਨਾਲ ਆਪਣੇ ਖਿਆਲ ਰੱਖ ਸਕਦਾ, ਆਪਣੇ ਦੁੱਖ ਸੁੱਖ ਰੱਖ ਸਕਦਾ, ਉਹਨੂੰ ਮਿੱਤਰ ਕਹਿੰਦੇ ਨੇ। ਮਹਾਰਾਜ ਕਹਿੰਦੇ ਤੂੰ ਗੁਰੂ ਨਾਲ ਮਿੱਤਰ ਦਾ ਰਿਸ਼ਤਾ ਗੰਢ ਲੈ, ਜਿਹੜੇ ਦੁੱਖ ਸੁੱਖ ਤੂੰ ਦੁਨੀਆ ਨਾਲ ਨਹੀਂ ਕਰ ਸਕਦਾ ਇੱਥੇ ਆ ਕੇ ਕਰ ਲੈ, ਗੁਰੂ ਤੇਰੇ ਦੁੱਖ ਸੁਣਦਾ ਵੀ ਹੈ ਤੇ ਤੇਰੀਆਂ ਅਰਦਾਸਾਂ ਪੂਰੀਆਂ ਵੀ ਕਰਦਾ ਹੈ। ਇਹ ਉਹ ਮਿੱਤਰ ਹੈ, ਪਰ ਇਹਦੀ ਇਹਦੀ ਮਿੱਤਰਤਾ ਕਮਾਉਣੀ ਪੈਂਦੀ ਹੈ। ਉਹਦੇ ਲਈ ਕੀ ਕਰ, ਜਿੱਥੇ ਹਰ ਆਰਾਧੀਐ, ਜਿੱਥੇ ਕਿਤੇ ਵੀ ਹੋਵੇਂ, ਕਿਸੇ ਵੀ ਹਾਲਾਤਾਂ ਵਿੱਚ ਹੋਵੇਂ, ਤੂੰ ਉਹਦੇ ਨਾਲ ਜੁੜ, ਉਹ ਮਿੱਤਰ ਵਾਂਗ ਤੇਰੀ ਸਹਾਇਤਾ ਕਰਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਦ ਲਿਆ ਨ ਜਾਈ। ਗੁਰੂ ਦੀ ਕਿਰਪਾ ਨਾਲ, ਗੁਰ ਕਿਰਪਾ ਦਾ ਅਰਥ ਹੁੰਦਾ ਹੈ ਜਦੋਂ ਸਾਡੇ ਮਨ ਅੰਦਰ ਗੁਰੂ ਦੀ ਮੱਤ ਦਾ ਪ੍ਰਗਾਸ ਹੁੰਦਾ ਹੈ, ਚਾਨਣ ਹੁੰਦਾ ਹੈ, ਭਾਵ ਸਾਨੂੰ ਕੁਝ ਸਮਝ ਆਉਣ ਲੱਗ ਜਾਂਦੀ ਹੈ, ਬੁੱਧੀ ਜਾਗਦੀ ਹੈ, ਬੁੱਧੀ ਵਿੱਚ ਗੁਰੂ ਦੇ ਗਿਆਨ ਦਾ ਪ੍ਰਗਾਸ ਹੁੰਦਾ ਹੈ ਨਾ, ਉਹ ਕਹਿੰਦੇ ਨੇ ਹਰੀ ਮਨ ਵਸੈ, ਵਾਹਿਗੁਰੂ ਜੀ ਸਾਡੇ ਮਨ ਦੇ ਅੰਦਰ ਵਸਦੇ ਨੇ। ਹੋਰਤ ਬਿਦ ਲਿਆ ਨਾ ਜਾਈ, ਤੇ ਹੋਰ ਕਿਸੇ ਢੰਗ ਤਰੀਕੇ ਦੇ ਨਾਲ ਉਸ ਮਾਲਕ ਵਾਹਿਗੁਰੂ ਦੀ ਖੁਸ਼ੀ ਨੂੰ ਨਹੀਂ ਲਿਆ ਜਾ ਸਕਦਾ। ਭਾਵ ਇੱਕੋ ਹੈ, ਜੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਰਹਿਮਤ ਦਾ ਆਨੰਦ ਮਾਣਨਾ ਹੈ, ਫਿਰ ਕਹਿੰਦੇ ਰਸਤਾ ਜੁਗਤੀ ਤਰੀਕਾ ਹੈ ਗੁਰੂ ਦੇ ਰਾਹੀਂ।
ਗੁਰੂ ਦੇ ਗਿਆਨ, ਗੁਰੂ ਦੀ ਕਿਰਪਾ, ਗੁਰੂ ਦੀ ਮੱਤ ਰਾਹੀਂ ਇਹ ਰਸਤਾ ਖੁੱਲਦਾ ਹੈ। ਸੰਤ ਸੰਗਤੀ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨ ਪਾਈ। ਹੁਣ ਮਹਾਰਾਜ ਇੱਕ ਜੁਗਤੀ ਹੋਰ ਦੱਸਣ ਲੱਗੇ ਨੇ। ਬੰਦਾ ਸੋਚਦਾ ਮਹਾਰਾਜ ਫਿਰ ਇਹ ਧਨ ਨੂੰ ਇਕੱਤਰ ਕਰਨ ਲਈ ਮੈਂ ਕੀ ਯਤਨ ਕਰਾਂ? ਮਹਾਰਾਜ ਕਹਿੰਦੇ ਸਤ ਸੰਗਤੀ ਸੰਗ ਹਰ ਧਨ ਖੱਟੀਐ। ਪੰਕਤੀ ਥੋੜ੍ਹੀ ਜਿਹੀ ਲੰਮੀ, ਆਪਾਂ ਅੱਧੀ ਅੱਧੀ ਲੈ ਕੇ ਚੱਲਦੇ ਹਾਂ। ਸਤ ਸੰਗਤੀ, ਸਤ ਸੰਗਤ ਵਿੱਚ ਜਿਵੇਂ ਆਪਾਂ ਹੁਣ ਬੈਠੇ ਹਾਂ, ਸੰਗ ਇਹਨਾਂ ਦੇ ਨਾਲ ਜੁੜ ਕੇ ਮਿਲ ਕੇ, ਸਤ ਸੰਗੀਆਂ ਦੇ ਨਾਲ ਜੁੜ ਕੇ ਮਿਲ ਕੇ ਹਰ ਧਨ ਖੱਟੀਐ, ਉਹ ਗੁਰੂ ਦੀ ਮੱਤ ਦਾ, ਰੱਬੀ ਨਾਮ ਦਾ ਧਨ ਇਕੱਤਰ ਕੀਤਾ ਜਾਂਦਾ ਹੈ। ਹੋਰ ਥੈਂ ਹੋਰਤ ਉਪਾਏ, ਹੋਰ ਥਾਂ ਤੇ ਜਾ ਕੇ ਕਿਸੇ ਹੋਰ ਢੰਗ ਤਰੀਕੇ ਨਾਲ ਹਰ ਧਨ ਕਿਤੈ ਨਾ ਪਾਈ। ਇਹ ਨਾਮ ਰੂਪੀ ਧਨ ਕਦੇ ਵੀ ਕਿਸੇ ਨੂੰ ਵੀ ਨਹੀਂ ਮਿਲਦਾ। ਕੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਬਸ ਇੱਕੋ ਹੀ ਤਰੀਕਾ ਹੈ, ਸਤ ਸੰਗਤ ਵਿੱਚ ਆ ਕੇ ਨਾਮ ਮਿਲਣਾ ਹੈ। ਸੱਚਾ ਧਨ, ਨਾਮ ਧਨ ਇੱਥੋਂ ਮਿਲਦਾ ਹੈ, ਕੱਚਾ ਧਨ ਸਾਰੀ ਦੁਨੀਆ 'ਚ ਮਿਲਦਾ ਹੈ। ਕੱਚਾ ਧਨ ਤੇ ਤੁਸੀਂ ਜਿੱਥੋਂ ਮਰਜ਼ੀ ਲੈ ਲਓ, ਪਰ ਨਾਮ ਧਨ, ਸੱਚਾ ਧਨ ਨਹੀਂ ਮਿਲਣਾ। ਵੱਡੇ ਵੱਡੇ ਸ਼ਾਪਿੰਗ ਸਟੋਰ, ਕੰਪਲੈਕਸ, ਮਾਲ ਵਗੈਰਾ ਜਿੱਥੇ ਮਰਜ਼ੀ ਚੱਲ ਜਾਓ, ਤੁਸੀਂ ਜਾ ਕੇ ਕਹੋ ਵੀ ਸਾਨੂੰ ਨਾਮ ਦੇ ਦਿਓ, ਦੇ ਦੇ ਸਕਦੇ ਨਾਮ। ਤੁਸੀਂ ਕਹੋ ਜਾ ਕੇ ਸਾਨੂੰ ਸੰਤੋਖ ਦੇ ਦਿਓ, ਸਬਰ ਦੇ ਦਿਓ, ਕੋਈ ਸਾਨੂੰ ਗੁਣ ਦੇ ਦਿਓ, ਉਹ ਕਹਿਣਗੇ ਭਾਈ ਕੋਈ ਚੀਜ਼ ਲੈਣੀ ਹੈ, ਕੋਈ ਵਸਤੂ ਲੈਣੀ ਹੈ, ਕੋਈ ਕੱਪੜਾ ਲੈਣਾ ਹੈ, ਕੋਈ ਪ੍ਰੋਡਕਟ ਲੈਣਾ ਲੈ ਲੈ, ਇਹ ਚੀਜ਼ਾਂ ਸਾਡੇ ਕੋਲ ਨਹੀਂ ਹਨ। ਹਾਲਾਂਕਿ ਫ੍ਰੀ ਨੇ, ਫ੍ਰੀ ਵਾਲਿਆਂ ਵੀ ਨਹੀਂ ਹਨ। ਮਹਾਰਾਜ ਕਹਿੰਦੇ ਇਹ ਧਨ ਮਿਲਦਾ ਸੰਗਤ ਵਿੱਚ। ਹੁਣ ਮੁਸ਼ਕਲ ਹੈ ਵੀ ਸੰਗਤ ਵਿੱਚ ਬੰਦੇ ਦਾ ਮਨ ਆਉਣ ਨੂੰ ਤਿਆਰ ਨਹੀਂ, ਸੰਗਤ ਵਿੱਚ ਆਉਣ ਨੂੰ ਮਨ ਨਹੀਂ ਮੰਨਦਾ, ਜੇ ਆਉਂਦਾ ਤੇ ਛੇਤੀ ਛੇਤੀ ਬੰਦਾ ਭੱਜਦਾ। ਤਾਂ ਮਹਾਰਾਜ ਨੇ ਕਿਹਾ ਸੀ ਵੀ ਜੇ ਕੋਈ ਸੰਗਤ ਵਿੱਚ ਵੀ ਜੁੜਦਾ ਨਾ, ਸਮਝ ਲਓ ਉਹਦੇ ਵੱਡੇ ਭਾਗ ਨੇ। ਇੱਥੇ ਆਉਣਾ ਹੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਉਹ ਸੰਗਤ ਦੀ ਬੜੀ ਵੱਡੀ ਵਡਿਆਈ ਹੈ। ਚੌਥੇ ਪਾਤਸ਼ਾਹ ਨੇ ਸੋਦਰ ਰਹਿਰਾਸ ਸਾਹਿਬ ਵਿੱਚ ਆਪਾਂ ਸ਼ਬਦ ਪੜ੍ਹਦੇ ਹਾਂ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਸੰਗਤ ਵਿੱਚ ਮਿਲ ਗਿਆ, ਸੰਗਤ ਵਿੱਚ ਜੁੜ ਗਿਆ, ਸੰਗਤ ਵਿੱਚ ਆਉਣ ਲੱਗ ਪਿਆ ਨਾ, ਮਹਾਰਾਜ ਕਹਿੰਦੇ ਸਮਝ ਲਓ ਤਰ ਗਿਆ। ਆਖੋ ਸਤਨਾਮ ਸ਼੍ਰੀ। ਸੰਗਤ ਵਿੱਚ ਆਉਣ ਨਾਲ ਹੀ ਬੰਦਾ ਤਰ ਜਾਂਦਾ ਹੈ। ਸੰਗਤ ਵਿੱਚ ਆਉਣ ਦਾ ਸੁਭਾਅ ਬਣ ਜਾਏ। ਔਰ ਮੈਂ ਬੇਨਤੀ ਕਰਾਂ, ਇਹ ਸੁਭਾਅ ਸਾਨੂੰ ਬਚਪਨ ਤੋਂ ਬਣਾਉਣਾ ਪਏਗਾ।
ਆ ਬੰਦਾ ਵੱਡੀ ਉਮਰ 'ਚ ਵੀ ਜਾਂਦਾ ਹੈ ਕਈ ਵਾਰੀ, ਫਿਰ ਉਦੋਂ ਬੰਦਾ ਮਜਬੂਰੀ ਵਿੱਚ ਆਉਂਦਾ, ਸ਼ੌਂਕ ਨਾਲ ਨਹੀਂ ਆਉਂਦਾ। ਜਿਹੜੇ ਕੰਮਾਂ ਦੀ ਚੇਟਕ, ਲਲਕ, ਲਾਲਸਾ ਬਚਪਨ ਵਿੱਚ ਲੱਗ ਜਾਂਦੀ ਹੈ, ਉਹ ਸ਼ੌਂਕ ਬਣ ਜਾਂਦੇ ਨੇ। ਸ਼ੌਂਕ ਨਾਲ ਆਏਗਾ, ਚਾਅ ਨਾਲ ਆਏਗਾ, ਉਹਦੀ ਰੂਟੀਨ ਬਣ ਜਾਏਗੀ। ਪਰ ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਨਾ, ਉਦੋਂ ਫਿਰ ਕਿਤੇ ਮਜਬੂਰੀ ਦਾ ਮਾਰਿਆ, ਕਿਤੇ ਕੰਮ ਫਸ ਗਿਆ, ਕਿਤੇ ਪੈਸੇ ਨਹੀਂ ਮਿਲੇ, ਨੌਕਰੀ ਨਹੀਂ ਮਿਲੇ, ਕੰਮ ਨਹੀਂ ਬਣੇ, ਬੰਦਾ ਕਹਿੰਦਾ ਚਲੋ ਗੁਰਦੁਆਰੇ ਅਰਦਾਸ ਕਰਾ ਲਈ, ਆਖੋ ਸਤਿਨਾਮ ਸ਼੍ਰੀ। ਉਦੋਂ ਫਿਰ ਮਜਬੂਰੀ ਦਾ ਮਾਰਿਆ ਆਉਂਦਾ। ਮਹਾਰਾਜ ਕਹਿੰਦੇ ਨਾ, ਭਾਵੇਂ ਆ ਕੋਈ ਗੱਲ ਨਹੀਂ, ਹਮੇਸ਼ਾ ਹੀ ਜੀ ਆਇਆਂ ਨੂੰ ਹੈ, ਪਰ ਮਜਬੂਰੀ ਨਾ, ਤੂੰ ਸ਼ੌਂਕ ਨਾਲ ਆ, ਤੂੰ ਪਿਆਰ ਵਿੱਚ ਭਿੱਜਿਆ, ਤੂੰ ਗੁਰੂ ਦੀ ਮੱਤ ਲੈਣਾ, ਗੁਰੂ ਦੀ ਕਿਰਪਾ ਲੈਣਾ। ਸੱਚੇ ਪਾਤਸ਼ਾਹ, ਮੈਂ ਸਾਰੀ ਦੁਨੀਆ ਦੇ ਕੰਮ ਹਰ ਰੋਜ਼ ਕਰਨੇ ਨੇ, ਹਰ ਸਮੇਂ ਕਰਨੇ ਨੇ, ਪਰ ਆਹ ਦਸ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਮੈਂ ਤੇਰੇ ਚਰਨਾਂ ਦੀ ਅਸੀਸ ਲੈਣ ਆਇਆ ਹਾਂ। ਉਦੋਂ ਉਹ ਸੰਗਤ ਹੈ ਨਾ ਜਿਹੜੀ, ਉਹ ਸੰਗਤ ਕੀਤੀ ਹੋਈ ਕਈ ਗੁਣਾ ਫਲਦੀ ਹੈ। ਉਹ ਗੱਲ ਮਹਾਰਾਜ ਕਹਿ ਰਹੇ ਨੇ, ਸਤ ਸੰਗਤੀ ਸੰਗ ਹਰ ਧਨ ਖੱਟੀਐ। ਸਤ ਸੰਗੀਆਂ ਦੀ ਸੰਗਤ ਕਰਕੇ, ਸੰਗਤ ਵਿੱਚ ਬੈਠ ਕੇ, ਗੁਰਮੁਖ ਰੂਹਾਂ ਨਾਲ ਮਿਲ ਕੇ ਹਰੀ ਦਾ ਧਨ ਖੱਟਿਆ ਜਾਂਦਾ, ਲਿਆ ਜਾਂਦਾ, ਪ੍ਰਾਪਤ ਕੀਤਾ ਜਾਂਦਾ ਹੈ। ਹੋਰ ਥਾਂ ਹੋਰਤ, ਹੋਰ ਕਿਸੇ ਥਾਂ ਤੇ ਹੋਰਤ ਉਪਾਏ, ਹੋਰ ਕਿਸੇ ਢੰਗ ਨਾਲ ਹਰ ਧਨ ਕਿਤੈ ਨਾ ਪਾਈ, ਹਰੀ ਦਾ ਧਨ ਕਿਤੇ ਨਹੀਂ ਪਾਇਆ ਜਾ ਸਕਦਾ। ਇੱਕ ਬੇਨਤੀ ਹੋਰ ਕਰਦੇ ਹਾਂ, ਆਪਾਂ ਤਾਂ ਚਲੋ ਗੁਰੂ ਘਰ ਦੇ ਅੰਦਰ ਬੈਠੇ ਹਾਂ, ਹੁਣ ਅੱਜ ਕੱਲ੍ਹ ਮੀਡੀਆ ਦਾ ਸਮਾਂ ਹੈ, ਕੈਮਰਿਆਂ ਰਾਹੀਂ ਦੂਰ ਦੁਰਾਡੇ ਬੈਠੀ ਸੰਗਤ ਘਰਾਂ 'ਚ ਵੀ ਸੁਣਦੀ ਹੈ। ਫਿਰ ਮਨ 'ਚ ਸ਼ੰਕਾ ਆ ਜਾਂਦਾ ਵੀ ਕਿ ਹੁਣ ਅਸੀਂ ਤਾਂ ਸੰਗਤ ਵਿੱਚ ਹੈ ਨਹੀਂ, ਕਿ ਸਾਡੇ 'ਤੇ ਕਿਰਪਾ ਨਹੀਂ ਹੋਏਗੀ। ਕੋਈ ਘਰ ਦੇ ਵਿੱਚ ਹੁਣ ਥੋੜ੍ਹੀ ਮੰਨਿਆ ਜਾਂਦਾ ਵੀ ਸੰਗਤ ਹੈ। ਹੁਣ ਦੋ ਤਰ੍ਹਾਂ ਦੀ ਸੰਗਤ ਵਿੱਚ ਹਾਜ਼ਰੀ ਹੁੰਦੀ ਹੈ ਸਾਧ ਸੰਗਤ। ਇੱਕ ਹੁੰਦੀ ਹੈ ਤਨ ਦੀ ਹਾਜ਼ਰੀ, ਬੈਰੂਨੀ ਤੌਰ 'ਤੇ ਅਸੀਂ ਬੈਠੇ ਹਾਂ, ਸਰੀਰਕ ਤੌਰ 'ਤੇ ਆਪਾਂ ਆ ਗਏ। ਇੱਕ ਹੁੰਦੀ ਹੈ ਮਨ ਦੀ ਹਾਜ਼ਰੀ। ਤਨ ਹਾਜ਼ਰ ਵੀ ਹੋਣਾ ਜ਼ਰੂਰੀ ਹੈ, ਪਰ ਮਨ ਹਾਜ਼ਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸਲ ਵਿੱਚ ਹਾਜ਼ਰੀ ਮਨ ਦੀ ਲੱਗਦੀ ਹੈ। ਕਈ ਵਾਰੀ ਕੀ ਹੁੰਦਾ, ਤਨ ਆਇਆ ਹੁੰਦਾ, ਤਨ ਕਰਕੇ ਬੈਠੇ ਹਾਂ, ਪਰ ਮਨ ਕਿਤੇ ਹੋਰ ਘੁੰਮ ਰਿਹਾ। ਮਨ ਕਿਸੇ ਚਿੰਤਾ ਵਿੱਚ ਹੈ, ਮਨ ਨੂੰ ਕੋਈ ਟੈਨਸ਼ਨ ਹੈ, ਪਿੱਛੇ ਕੰਮ ਨਾ ਚਲਾ ਜਾਏ, ਨੌਕਰੀ ਨਾ ਚਲੀ ਜਾਏ, ਲੇਟ ਨਾ ਹੋ ਜਾਵਾਂ, ਕੋਈ ਆ ਨਾ ਜਾਏ। ਜੇ ਇਹ ਚਿੰਤਾ ਚੱਲ ਰਹੀ ਫਿਰ ਮਨ ਗੈਰ ਹਾਜ਼ਰ। ਪਰ ਜੇ ਘਰ ਦੇ ਵਿੱਚ ਬੈਠ ਕੇ ਵੀ ਸੁਰਤ ਸ਼ਬਦ ਨਾਲ, ਬਾਣੀ ਨਾਲ, ਗੁਰਮਤਿ ਨਾਲ ਜੁੜੀ ਹੈ, ਤੇ ਅਸੀਂ ਘਰ 'ਚ ਬੈਠੇ ਹੀ ਹਾਜ਼ਰ ਹੋ ਜਾਂਦੇ ਹਾਂ। ਆਖੋ ਸਤਿਨਾਮ ਸ਼੍ਰੀ, ਉੱਥੋਂ ਹੀ ਹਾਜ਼ਰੀ ਲੱਗ ਜਾਂਦੀ ਹੈ। ਗੁਰੂ ਭਲਾ ਕਰੇ। ਪਰ ਜੇ ਕੋਈ ਆ ਸਕਦਾ ਹੈ, ਮੁਬਾਰਕ, ਆਉਣਾ ਚਾਹੀਦਾ ਹੈ। ਸਮਾਂ ਜਿੰਨਾ ਵੀ ਹੋਵੇ ਸੰਗਤ ਦਾ ਮਿਲ ਜਾਏ, ਉਹ ਜਿੰਨਾ ਮਿਲ ਜਾਏ ਉਨਾ ਚੰਗਾ ਹੁੰਦਾ ਹੈ। ਤਾਂ ਮਹਾਰਾਜ ਕਹਿਣ ਲੱਗੇ ਅੱਗੇ, ਹਰ ਰਤਨੈ ਕਾ ਵਾਪਾਰੀਆ ਹਰ ਰਤਨ ਧਨ ਵਿਹਾਜੇ, ਕੱਚੈ ਕੇ ਵਾਪਾਰੀਏ ਵਾਕ ਹਰ ਧਨ ਲਿਆ ਨਾ ਜਾਈ।
ਹੁਣ ਮਹਾਰਾਜ ਕਹਿੰਦੇ ਜਿਹੜੇ ਰਤਨ ਦੇ ਵਪਾਰੀ ਨੇ, ਇਸ ਨਾਮ ਧਨ ਦੇ ਵਪਾਰੀ ਨੇ, ਉਹ ਕੀ ਕਰਦੇ ਨੇ? ਹਰ ਰਤਨੈ ਕਾ ਵਾਪਾਰੀਆ ਹਰ ਰਤਨ ਧਨ ਵਿਹਾਜੇ। ਵਿਹਾਜੇ ਦਾ ਅਰਥ ਵੀ ਹੁੰਦਾ ਇਕੱਤਰ ਕਰਨਾ, ਜੋੜਨਾ, ਇਕੱਠਾ ਕਰ ਲੈਣਾ। ਜਿਨ੍ਹਾਂ ਨੂੰ ਤੇ ਇਹ ਧਨ ਦੀ ਵੈਲਿਊ, ਕੀਮਤ ਪਤਾ ਲੱਗ ਗਈ, ਉਹ ਤੇ ਫਿਰ ਇਹ ਧਨ ਇਕੱਤਰ ਕਰਨ ਲੱਗ ਜਾਂਦੇ ਆ, ਨਾਮ ਨਾਲ ਜੁੜਦੇ ਆ, ਬਾਣੀ ਨਾਲ ਜੁੜਦੇ ਆ, ਸੇਵਾ, ਸਿਮਰਨ, ਬੰਦਗੀ, ਚੰਗੇ ਗੁਣ, ਇਹ ਉਹਨਾਂ ਦੀ ਜ਼ਿੰਦਗੀ ਦਾ ਏਮ ਬਣ ਜਾਂਦਾ ਹੈ। ਦੂਜੇ ਕੀ ਹੁੰਦੇ ਨੇ? ਕੱਚੈ ਕੇ ਵਾਪਾਰੀਏ, ਕੱਚ ਦੇ ਵਪਾਰੀ, ਸੰਸਾਰੀ ਪਦਾਰਥਾਂ ਦੇ, ਹੋਰ ਦੁਨਿਆਵੀ ਗੱਲਾਂ ਦੇ, ਮੋਹ ਮਾਇਆ ਦੇ ਵਿੱਚ ਫਸੇ ਹੋਏ ਲੋਕ, ਉਹ ਕੱਚੇ ਦੇ ਵਪਾਰੀ ਨੇ। ਕੱਚੈ ਕੇ ਵਪਾਰੀਏ ਵਾਕ ਹਰ ਧਨ ਲਿਆ ਨਾ ਜਾਈ। ਉਹ ਗੱਲਾਂ ਤੇ ਬਹੁਤ ਕਰਦੇ ਨੇ, ਵਾਕ ਦਾ ਅਰਥ ਹੈ ਗੱਲਾਂ ਬਾਤਾਂ, ਗੱਲਾਂ ਬਾਤਾਂ ਨਾਲ ਹਰ ਧਨ ਲਿਆ ਨਾ ਜਾਈ। ਗੁਰੂ ਦੀ ਕਿਰਪਾ ਗੱਲਾਂ ਨਾਲ ਕੋਈ ਨਹੀਂ ਮਿਲਦੀ। ਮਹਾਰਾਜ ਕਹਿੰਦੇ ਗੱਲੀਂ ਜੋਗ ਨਾ ਹੋਈ। ਜੋਗੀਆਂ ਕੋਲ ਜਦੋਂ ਗੁਰੂ ਨਾਨਕ ਸਾਹਿਬ ਗਏ ਨਾ, ਬੜੀਆਂ ਕਰਾਮਾਤਾਂ, ਰਿੱਧੀਆਂ ਸਿੱਧੀਆਂ ਸ਼ਕਤੀਆਂ, ਬੜਾ ਕੁਛ ਦਿਖਾਉਂਦੇ ਰਹੇ। ਹਵਾ 'ਚ ਉੱਡ ਜਾਂਦੇ ਨੇ, ਕਦੇ ਗਾਇਬ ਹੋ ਜਾਂਦੇ ਨੇ, ਕਦੇ ਦਰਖਤ ਉੱਪਰ ਉੱਡ ਜਾਂਦਾ, ਕਦੇ ਪਾਣੀ ਦੀ ਥਾਂ ਤੇ ਹੀਰੇ ਚੱਲਣ ਲਾ ਦਿੰਦੇ ਨੇ। ਮਾਇਆ ਨੂੰ ਭਰਮਾ ਦੇਣਾ, ਮਾਇਆ ਦਾ ਰੂਪ ਵਟਾ ਦੇਣਾ, ਰਿੱਧੀਆਂ ਸਿੱਧੀਆਂ ਕਰਾਮਾਤੀ ਸ਼ਕਤੀਆਂ ਇਹ ਬੰਦੇ ਦੇ ਮਨ ਨੂੰ ਅਸਲ 'ਚ ਮਾਈਂਡ ਨੂੰ ਚੇਂਜ ਕਰ ਦਿੰਦੀਆਂ ਨੇ, ਜਿਹਨੂੰ ਕਹਿੰਦੇ ਆ ਅੱਖਾਂ ਫੇਰ ਦੇਣੀਆਂ, ਮੈਜਿਕ ਟ੍ਰਿਕ। ਅੱਜ ਕੱਲ੍ਹ ਤੇ ਦੁਨੀਆ ਹੋਰ ਵੀ ਬਹੁਤ ਅੱਗੇ ਲੰਘ ਗਈ। ਗੁਰੂ ਸਾਹਿਬ ਨੇ ਕਿਹਾ ਵੀ ਇਹ ਤੁਸੀਂ ਕਿਹੜੇ ਮਾਇਆ ਜਾਲ 'ਚ ਫਸ ਗਏ ਹੋ? ਰੱਬ ਵਾਲੇ ਪਾਸੇ, ਧਰਮ ਵਾਲੇ ਪਾਸੇ ਤੁਰਨ ਵਾਲਾ ਇਨਸਾਨ ਜੇ ਇਹਨਾਂ ਸ਼ਕਤੀਆਂ ਕਰਾਮਾਤਾਂ ਦੇ ਵਿੱਚ ਫਸ ਜਾਏ, ਉਹ ਧਰਮ ਦੇ ਮਾਰਗ ਤੇ ਨਹੀਂ ਤੁਰ ਸਕਦਾ, ਉਹਨੂੰ ਮਾਇਆ ਭਰਮਾ ਲੈਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਖੜਾਮ ਨਾਲ ਹੀ ਸਾਰੇ ਸਿੱਧੇ ਕਰ ਦਿੱਤੇ। ਆਖੋ ਸਤਨਾਮ ਸ਼੍ਰੀ ਖੜਾਮ। ਕੱਲੀ ਖੜਾਮ ਮਹਾਰਾਜ ਦੀ ਉੱਡੀ ਨਾ ਜੋਗੀਆਂ ਦੇ ਸਿਰ ਦੇ ਵਿੱਚ ਵੱਜੀ, ਸਾਰਿਆਂ ਦੇ ਅਕਲ ਟਿਕਾਣੇ ਆ ਗਈ। ਫਿਰ ਮਹਾਰਾਜ ਨੇ ਕਿਹਾ ਵੀ ਆਹ ਜਿਹੜੀਆਂ ਗੱਲਾਂ ਕਰਦੇ ਹੋ ਰਿੱਧੀਆਂ ਸਿੱਧੀਆਂ, ਇਹਨਾਂ ਨਾਲ ਕੋਈ ਰੱਬ ਦੀ ਖੁਸ਼ੀ ਨਹੀਂ ਮਿਲਦੀ, ਨਾ ਰੱਬ ਮਿਲਦਾ ਨਾ ਉਹਦੀ ਕਿਰਪਾ ਮਿਲਦੀ ਹੈ। ਜੇ ਉਹਦੇ ਨਾਲ ਜੁੜਨਾ ਹੈ, ਉਹਦੀ ਅਸੀਸ ਲੈਣੀ ਹੈ ਨਾ, ਫਿਰ ਉਹਦੇ ਵਰਗੇ ਬਣੋ ਤੇ ਦੁਨੀਆ ਨੂੰ ਰੱਬੀ ਗੁਣਾਂ ਨਾਲ ਜੋੜੋ। ਚੰਗੇ ਕੰਮ ਆਪ ਕਰੋ ਤੇ ਲੋਕਾਂ ਨੂੰ ਚੰਗਿਆਈ ਦੇ ਰਾਹ ਤੇ ਤੋਰੋ। ਦੁਨੀਆ ਵਿੱਚ ਪਹਿਲਾਂ ਹੀ ਇਹ ਬਹੁਤ ਕੁਝ ਚੱਲੀ ਜਾ ਰਿਹਾ, ਲੋਕ ਭਟਕੇ ਹੋਏ ਨੇ, ਪਖੰਡ ਪਹਿਲਾਂ ਬਹੁਤ ਨੇ, ਵਹਿਮ ਪਹਿਲਾਂ ਬਹੁਤ ਨੇ, ਜਾਦੂਗਰੀਆਂ ਨਾਲ ਲੋਕਾਂ ਦੇ ਮਨ ਡਰਾਏ ਹੋਏ ਨੇ। ਧਰਮੀ ਪੁਰਖ ਜਿਹੜਾ ਅਸਲੀ ਧਰਮੀ ਹੁੰਦਾ ਨਾ, ਸਾਧ ਸੰਗਤ ਤੋਂ ਕਦੇ ਵੀ ਕਿਸੇ ਵੀ ਤਰੀਕੇ ਨਾਲ ਡਰਾਉਂਦਾ ਨਹੀਂ। ਜੇ ਕੋਈ ਬੰਦਾ ਡਰਾ ਰਿਹਾ ਨਾ, ਡਰਾ ਰਿਹਾ ਵੀ ਜੇ ਤੂੰ ਮੇਰਾ ਕਹਿਣਾ ਨਾ ਮੰਨਿਆ ਤੇਰਾ ਨੁਕਸਾਨ ਹੋ ਜਾਏਗਾ, ਤੇਰਾ ਘਾਟਾ ਪੈ ਜਾਏਗਾ, ਤੇਰਾ ਵਪਾਰ ਬੰਦ ਹੋ ਜਾਏਗਾ, ਜੇ ਤੂੰ ਆਹ ਵਿਧੀ ਨਾ ਉਪਾਈ, ਆਹ ਉਪਾਅ ਨਾ ਕੀਤਾ, ਆ ਜੋਤਸ਼ੀ ਵੀ ਬੜਾ ਕੁਛ ਕਹਿੰਦੇ ਨੇ। ਸਮਝੋ ਬੰਦਾ ਬਿਲਕੁਲ ਕੋਰਾ ਹੈ ਧਰਮ ਤੋਂ, ਉਹ ਪਖੰਡੀ ਹੈ, ਅਗਿਆਨੀ ਹੈ। ਧਰਮ ਸਾਡੇ ਡਰ ਦੂਰ ਕਰਦਾ ਹੈ, ਧਰਮ ਸਾਨੂੰ ਡਰਾਉਂਦਾ ਨਹੀਂ, ਧਰਮ ਸਾਡੇ ਮਨ ਦੇ ਡਰ ਕੱਢਦਾ, ਡਰ ਭਜਾਉਂਦਾ ਹੈ। ਪਰ ਅੱਜ ਧਰਮ ਨਾਲ ਡਰਾਏ ਜਾ ਰਹੇ ਨੇ ਲੋਕ।
ਪਖੰਡਾਂ ਨਾਲ ਡਰਾਏ ਜਾ ਰਹੇ ਨੇ, ਕਰਮ ਕਾਂਡਾਂ ਰਾਹੀਂ ਡਰਾਏ ਜਾ ਰਹੇ ਨੇ। ਗੁਰੂ ਸਾਹਿਬ ਨੇ ਤੇ ਡਰ ਦੂਰ ਕੀਤੇ ਨੇ। ਸਾਨੂੰ ਕਿਹਾ ਬਣਨਾ ਰੱਬ ਵਰਗਾ ਬਣ, ਉਹਦਾ ਗੁਣ ਹੈ ਨਿਰਭਉ, ਤੂੰ ਵੀ ਨਿਰਭਉ ਹੋ ਜਾ, ਤੇਰੇ ਮਨ 'ਚ ਕੋਈ ਡਰ ਨਾ ਰਹਿ ਜਾਏ। ਸਾਰੇ ਡਰ ਗੁਰੂ ਸਾਹਿਬ ਨੇ ਦੂਰ ਕੀਤੇ।